ਉਹ ਮਾਵਾਂ ਜ਼ਰੂਰ ਦੇਖਣ ਜੋ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਅੱਜ ਕੱਲ੍ਹ ਗਾਣਿਆਂ ਤੇ ਰੀਲਾਂ ਬਣਾ ਕੇ ਫੇਮਸ ਹੋਣਾ ਚਾਹੁੰਦੀਆਂ ਨੇ, ਇੰਸਟਾਗ੍ਰਾਮ ਤੇ ਪਾਉਂਦੀਆਂ ਨੇ। ਸੋ ਇਹ ਬੱਚੀ ਦੇਖ ਸਕਦੇ ਹੋ ਕਿੰਨੀ ਮਿਹਨਤ ਕਰਦੀ ਹੈ ਔਰ ਛੋਟੀ ਜਿਹੀ ਇੱਕ ਸਾਈਕਲ ਤੇ ਆਪਣੇ ਪਿਤਾ ਦੇ ਨਾਲ ਢਾਈ ਸੌ ਕਿਲੋਮੀਟਰ ਤੋਂ ਦੂਰ ਤੋਂ ਆਈ ਹੈ। ਸੋ ਸਾਈਕਲ ਵੀ ਦੇਖ ਸਕਦੇ ਹੋ, ਛੋਟਾ ਜਿਹਾ ਸਾਈਕਲ। ਕੋਈ ਪਰੇਸ਼ਾਨੀ ਤਾਂ ਨਹੀਂ ਹੋਈ?
नो, मुझे कोई परेशानी नहीं है।
ਅ, ਰਸਤੇ ਦੇ ਵਿੱਚ ਜਦੋਂ ਤੁਸੀਂ ਤੁਰੇ ਸੀ, ਕਿਸੇ ਨੇ ਕਿਹਾ ਨਹੀਂ ਕਿ ਤੁਸੀਂ ਤੁਹਾਡੀ ਉਮਰ ਬਹੁਤ ਛੋਟੀ ਹੈ, ਲੰਬਾ ਸਫ਼ਰ ਹੈ, ਤੁਹਾਨੂੰ ਤਕਲੀਫ ਹੋ ਸਕਦੀ, ਮੁਸ਼ਕਲ ਆ ਸਕਦੀ ਹੈ?
कहा है, पर मेरा मन यही करता मैं रोज साइकिल से जाऊं घूमने।
ਰਸਤੇ 'ਚ ਡਰ ਤਾਂ ਨਹੀਂ ਲੱਗਿਆ ਕਿਤੇ?
नो।
ਹਾਂ,
ਆਪਣੇ ਸਾਈਕਲ ਬਾਰੇ ਦੱਸ ਦੇ, ਸਾਈਕਲ ਦਾ ਕੀ ਹੋ ਗਿਆ, ਦੱਸ ਦੇ।
ਦੱਸ ਦਿਓ, ਕੋਈ ਰਸਤੇ 'ਚ ਕੋਈ ਪਰੇਸ਼ਾਨੀ ਆਈ ਹੋਵੇ।
मेरे साइकिल की पहिया निकल गया तो मेरे डैडी ने यो वाला पहिया इधर ला दिया, यो वाला पहिया इधर ला दिया।
ਅੱਛਾ, ਜਿਹੜੀ ਆਹ ਤੁਸੀਂ ਨੇਮ ਪਲੇਟ ਲਾਈ ਹੈ, ਇਹ ਪੁਆਧ ਵਾਲੇ ਦਾ ਕੀ ਮਤਲਬ ਹੋਇਆ?
ਹਾਂਜੀ ਹਾਂਜੀ ਹਾਂਜੀ, ਸਾਡਾ ਏਰੀਆ ਜਿਹੜਾ ਪੈਂਦਾ ਜੀ ਪੁਆਧ ਦੇ ਏਰੀਆ ਦੇ ਵਿੱਚ ਪੈਂਦਾ ਜੀ, ਤੇ ਸਾਨੂੰ ਆਪਣੇ ਏਰੀਆ ਦੇ ਪੁਆਧ ਵਾਲਿਆਂ ਦੇ ਜੀ ਬਹੁਤ ਮਾਣ ਆ ਜੀ। ਸਾਨੂੰ ਸਾਰਿਆਂ ਦਾ ਪ- ਪਿਆਰ ਮਿ- ਮਿਲ ਰਿਹਾ ਜੀ ਇੰਨਾ ਜੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਅਸੀਂ ਇੱਥੇ ਪਹੁੰਚੇ ਹਾਂ ਜੀ, ਆਪਣੇ ਪਿੰਡ ਤੋਂ ਚੱਲ ਗਏ ਜੀ, ਢਾਈ ਸੌ ਕਿਲੋਮੀਟਰ ਦਾ ਸਫ਼ਰ ਸਾਡਾ ਅੱਜ ਕੰਪਲੀਟ ਹੋਇਆ ਜੀ।
सेकंड क्लास में मैं, सेवन मेरी ईयर।
ਅੱਛਾ, ਕਿੱਥੇ ਰਹਿੰਦੇ ਕਿੱਥੇ ਹੋ?
हंसाला पिंड।
ਅੱਜ ਤੁਸੀਂ ਕਿੱਥੇ ਆਏ ਹੋ?
Golden temple Amritsar.
ਅ, ਕਿਸ ਤੇ ਆਏ ਹੋ? ਸਾਈਕਲ ਮੈਂ ਵੇਖ ਰਿਹਾ ਸਾਈਕਲ ਤੇ ਚਲਾ ਰਹੇ ਸੀ, ਕਿ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਕਿ ਮੈਂ ਸਾਈਕਲ ਤੇ ਹੀ ਜਾਣਾ ਹੈ?
मुझे साइकिल से जाना मेरा मन करता है।
ਅੱਛਾ, ਪਾਪਾ ਤਾਂ ਨਹੀਂ ਕਿਹਾ ਵੀ ਆਪਾਂ ਸਾਈਕਲ ਤੇ ਤੈਨੂੰ ਤੈਨੂੰ ਨਾਲ ਲੈ ਕੇ ਜਾਣਾ, ਜਾਂ ਤੁਸੀਂ ਆਪਣੇ ਆਪ
ਦੱਸ ਦੇ।
मेरा मन करता है।
ਹੀ ਆਪਣੇ ਮਨ ਕਰਦਾ?
ਛੁੱਟੀਆਂ ਹੋ ਗਈ ਸੀ ਵੀ ਡੈਡੀ ਮੈਂ ਘਰ ਕੀ ਕਰੂੰਗਾ ਜੀ, ਵੀ ਮੈਂ ਵੀ ਤੁਹਾਡੇ ਨਾਲ ਹੀ ਚੱਲੂੰਗੀ। ਮੈਂ ਕਿਹਾ ਬੇਟਾ ਛੋਟਾ ਹਾਲੀ ਮੈਂ ਰਹਿਣ ਦੇ। ਇਹ ਕਹਿੰਦਾ ਨਹੀਂ ਡੈਡੀ, ਅਸੀਂ ਆਰਾਮ ਨਾਲ ਚੱਲਾਂਗੇ। ਫਿਰ ਮੈਂ ਇਹਨੂੰ ਪੰਦਰਾਂ ਵੀਹ ਦਿਨ ਟ੍ਰੇਨਿੰਗ ਕਰਾਈ ਜੀ, ਪ- ਮਤਲਬ ਪਿੰਡ ਪੰਜ ਛੇ ਕਿਲੋਮੀਟਰ ਇਹਨੂੰ ਡੇਲੀ ਸਾਈਕਲ ਚਲਾਉਂਦੀ ਸੀ ਜੀ ਘਰ। ਮੈਂ ਸੋਚਿਆ ਵੀ ਚਲੋ ਵੀ ਖਿੱਚ ਲੈਗੀ ਫਿਰ ਜੀ। ਫਿਰ ਇਹ ਇਹ ਕਹਿਣ ਲੱਗੀ ਡੈਡੀ ਚਲੋ ਵੀ ਅਸੀਂ ਤਿਆਰ ਹਾਂ ਹੁਣ। ਫਿਰ ਆਪਾਂ ਨੇ ਅੱਠ ਦਿਨ ਪਹਿਲਾਂ ਜੀ ਸਫ਼ਰ ਸ਼ੁਰੂ ਕੀਤਾ ਸੀ ਤੇ ਅਸੀਂ ਅੱਜ ਪਹੁੰਚੇ ਹਾਂ ਇੱਥੇ ਜੀ।
ਅਕਸਰ ਹੀ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਬੱਚਿਆਂ ਨੂੰ ਸਕੂਲਾਂ ਦੇ ਵਿੱਚੋਂ ਛੁੱਟੀਆਂ ਹੋ ਜਾਂਦੀਆਂ ਨੇ ਤਾਂ ਬੱਚੇ ਹਮੇਸ਼ਾ ਕਿਤੇ ਨਾ ਕਿਤੇ ਘੁੰਮਣ ਜਾਣਾ ਚਾਹੁੰਦੇ ਨੇ ਜਾਂ ਰਿਸ਼ਤੇਦਾਰੀ ਜਾਂ ਨਾਨਕੇ ਕਿਤੇ ਵੀ ਜਾਂਦੇ ਨੇ। ਪਰ ਅੱਜ ਤੁਹਾਨੂੰ ਇੱਕ ਛੋਟੇ ਜਿਹੇ ਅਜਿਹੇ ਬੱਚੀ ਨਾਲ ਮਿਲਾਵਾਂਗੇ ਜਿਸ ਦੀ ਉਮਰ ਮਹਿਜ ਸੱਤ ਸਾਲ ਦੀ ਹੈ, ਪਰ ਜਿਹੜੇ ਉਸਦੇ ਸੁਪਨੇ ਨੇ ਉਹ ਬਹੁਤ ਵੱਡੇ ਨੇ। ਤਕਰੀਬਨ ਢਾਈ ਸੌ ਕਿਲੋਮੀਟਰ ਆਪਣੇ ਪਿਤਾ ਦੇ ਨਾਲ ਸਾਈਕਲ ਤੇ ਸਫ਼ਰ ਕੀਤਾ ਹੈ ਤੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਛੋਟਾ ਜਿਹਾ ਬੱਚਾ, ਇਹ ਬੱਚੀ ਹੈ ਜੋ ਸੱਤ ਸਾਲ ਦੀ ਹੈ ਔਰ ਨਾਲ ਉਸਦੇ ਪਿਤਾ ਨੇ ਜੋ ਤਕਰੀਬਨ ਅੱਠ ਦਿਨ ਦਾ ਸਫ਼ਰ ਤੈਅ ਕਰਕੇ ਚੰਡੀਗੜ੍ਹ ਦੇ ਕੋਲ ਲਾਲੜੂ ਹੈ, ਉੱਥੋਂ ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਈਕਲ ਦੇ ਉੱਤੇ ਛੋਟਾ ਜਿਹਾ ਬੱਚੀ ਹੈ ਜਿਹੜੀ ਇਹ ਅ, ਆਪ ਸਾਈਕਲ ਚਲਾ ਕੇ ਅੱਠ ਦਿਨਾਂ ਦੇ ਵਿੱਚ ਇੱਥੇ ਪਹੁੰਚੀ ਹੈ। ਸੋ ਗੱਲਬਾਤ ਕਰਾਂਗੇ ਕਿ ਇਸ ਬੱਚੀ ਦੇ ਕੀ ਸੁਪਨੇ ਨੇ, ਜਿੱਥੇ ਕਿ ਅੱਜ ਕੱਲ੍ਹ ਦੇ ਬੱਚੇ ਜੋ ਮੋਬਾਈਲਾਂ ਦੇ ਵਿੱਚ ਰੁੱਝੇ ਹੋਏ ਨੇ, ਜੋ ਰੀਲਾਂ ਬਣਾਉਣ 'ਚ ਲੱਗੇ ਹੋਏ ਨੇ ਔਰ ਜਿਨ੍ਹਾਂ ਦੀਆਂ ਮਾਵਾਂ ਗਾਣਿਆਂ ਤੇ ਛੋਟੇ ਛੋਟੇ ਬੱਚਿਆਂ ਨੂੰ ਨਚਾ ਕੇ ਰੀਲਾਂ ਬਣਾਉਣਗੀਆਂ ਨੇ, ਸੋ ਉਹਨਾਂ ਨੂੰ ਇਹ ਵੀਡੀਓ ਖਾਸ ਦੇਖਣੀ ਚਾਹੀਦੀ ਹੈ, ਤੁਹਾਨੂੰ ਇਸ ਤੋਂ ਸਿੱਖਿਆ ਜ਼ਰੂਰ ਮਿਲੇਗੀ। ਸੋ ਗੱਲਬਾਤ ਕਰਾਂਗੇ ਉਸ ਬੱਚੇ ਨਾਲ, ਉਸ ਦੇ ਪਿਤਾ ਨਾਲ ਔਰ ਉਸ ਦੇ ਦਾਦਾ ਦਾਦੀ ਵੀ ਨਾਲ ਆਏ ਨੇ। ਸੋ ਬਹੁਤ ਵੱਡੇ ਸੁਪਨੇ ਨੇ ਇਸ ਬੱਚੇ ਦੇ। ਸਭ ਤੋਂ ਪਹਿਲਾਂ ਆਪਾਂ ਬੱਚੇ ਤੋਂ ਪੁੱਛਦੇ ਹਾਂ, ਬੇਟਾ, ਤੁਹਾਡਾ ਨਾਮ ਕੀ ਹੈ?
ਜੈਸਮੀਨ ਕੌਰ ਮੇਰਾ ਨਾਮ ਹੈ।
ਅਹ ਕਿੰਨੀ ਉਮਰ ਹੈ ਔਰ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਕਿੰਡ ਕਲਾਸ में मैं, ਸੈਵਨ ਮੇਰੀ ਈਅਰ।
ਅੱਛਾ, ਕਿੱਥੇ ਰਹਿੰਦੇ ਕਿੱਥੇ ਹੋ?
ਹੰਸਾਲਾ ਪਿੰਡ।
ਅੱਜ ਤੁਸੀਂ ਕਿੱਥੇ ਆਏ ਹੋ?
ਗੋਲਡਨ ਟੈਂਪਲ ਅੰਮ੍ਰਿਤਸਰ।
ਅ, ਕਿਸ ਤੇ ਆਏ ਹੋ? ਸਾਈਕਲ ਮੈਂ ਵੇਖ ਰਿਹਾ ਸਾਈਕਲ ਤੇ ਚਲਾ ਰਹੇ ਸੀ, ਕਿ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਕਿ ਮੈਂ ਸਾਈਕਲ ਤੇ ਹੀ ਜਾਣਾ ਹੈ?
मुझे साइकिल से जाना मेरा मन करता है।
ਅੱਛਾ, ਪਾਪਾ ਤਾਂ ਨਹੀਂ ਕਿਹਾ ਵੀ ਆਪਾਂ ਸਾਈਕਲ ਤੇ ਤੈਨੂੰ ਤੈਨੂੰ ਨਾਲ ਲੈ ਕੇ ਜਾਣਾ, ਜਾਂ ਤੁਸੀਂ ਆਪਣੇ ਆਪ
ਦੱਸ ਦੇ
मेरा मन करता है।
ਹੀ- ਆਪਣੇ ਮਨ ਕਰਦਾ ਹੈ? ਤੇ ਕਿਵੇਂ ਮਨ ਦੇ ਵਿੱਚ ਆਇਆ, ਕਿਉਂਕਿ ਅ, ਇਹ ਬੜੀ ਦੂਰ ਪਿਆ, ਢਾਈ ਸੌ ਕਿਲੋਮੀਟਰ ਦਾ ਸਫ਼ਰ ਹੈ, ਕਿੰਨੇ ਦਿਨ ਲੱਗੇ ਤੁਹਾਨੂੰ?
ਮੈਨੂੰ ਅੱਠ ਦਿਨ ਲੱਗ ਗਏ। ਮੇਰੇ ਮੇਰੇ ਡੈਡੀ ਇਕੱਲੇ ਜਾ ਰਹੇ ਤੇ ਇਸ ਕਰਕੇ ਮੈਂ ਵੀ ਚੱਲੂੰ, ਮੇਰਾ ਮਨ ਕਰ ਰਿਹਾ ਥਾ।
ਅ, ਅਕਸਰ ਅੱਜ ਕੱਲ੍ਹ ਬੱਚੇ ਮੋਬਾਈਲਾਂ ਦੇ ਵਿੱਚ ਰੁੱਝੇ ਰਹਿੰਦੇ ਨੇ, ਗੇਮਾਂ ਖੇਡਣੀਆਂ ਪਸੰਦ ਕਰਦੇ ਨੇ ਅ, ਜਾਂ ਰੀਲਾਂ ਬਣਾਉਣੀਆਂ ਪਸੰਦ ਕਰਦੇ ਨੇ, ਪਰ ਤੁਸੀਂ ਸਾਈਕਲ ਤੇ ਅੱਠ ਦਿਨ ਲਗਾਤੇ, ਤੁਹਾਡਾ ਨਹੀਂ ਮਨ ਕਰਦਾ ਕਿ ਮੈਂ ਵੀ ਮੋਬਾਈਲਾਂ ਦੇ ਵਿੱਚ ਗੇਮਾਂ ਖੇਡਾਂ?
ਨੋ।
ਅ, ਸੁਪਨਾ ਕੀ ਤੁਹਾਡਾ?
ਮੇਰਾ ਸੁਪਨਾ ਮੈਂ ਰੋਜ਼ ਸਾਈਕਲ ਤੇ ਘੁੰਮਾਂ।
ਕਿੱਥੇ ਘੁੰਮਣਾ ਚਾਹੁੰਦੇ ਹੋ?
ਮੈਂ ਗੋਲਡਨ ਟੈਂਪਲ ਅੰਮ੍ਰਿਤਸਰ ਪਹੁੰਚੀ ਅੱਜ।
ਪਹੁੰਚੀ ਅੱਜ। ਅੱਗੇ ਅੱਗੇ
ਅੱਜ ਦੇ ਅੰਮ੍ਰਿਤਸਰ ਦਾ ਹੁਣ ਕਿਤੇ, ਹੁਣ ਅੱਗੇ ਸੁਪਨਾ ਕੀ ਹੈ? ਪੂਰਾ ਇੰਡੀਆ ਘੁੰਮਣਾ ਚਾਹੁੰਦੇ ਹੋ ਜਾਂ ਪੂਰਾ ਵਰਲਡ ਘੁੰਮਣਾ ਚਾਹੁੰਦੇ ਹੋ?
ਮੈਂ ਪੂਰਾ ਵਰਲਡ ਘੁੰਮਣਾ ਚਾਹੁੰਦੀ ਹਾਂ।
ਕਿਆ ਬਾਤ! ਕਿਸੇ ਨੇ ਕਿਹਾ ਤਾਂ ਨਹੀਂ ਕਿ ਤੁਸੀਂ ਆਹ ਕੁਝ ਬੋਲਣਾ ਹੈ, ਤੁਹਾਡੇ ਮਨ ਦੇ ਵਿਚਾਰ ਆਪਣੇ ਨੇ?
मेरे मन जी विचार है।
ਆਪਣੇ ਵਿਚਾਰ ਨੇ।
ਆਪਣੇ ਵਿਚਾਰ
ਕਿਆ ਬਾਤ ਹੈ! ਦੇਖਿਆ, ਛੋਟੀ ਜੀ ਬੱਚੀ ਹੈ ਔਰ ਇਹਦੇ ਮਨ ਦੇ ਕਿੰਨੇ ਵਿਚਾਰ ਉੱਚੇ ਨੇ, ਕੁਝ ਕਰਨਾ ਚਾਹੁੰਦੀ ਹੈ, ਕੁਝ ਬਣਨਾ ਚਾਹੁੰਦੀ ਹੈ। ਔਰ ਅ, ਉਹ ਮਾਵਾਂ ਜ਼ਰੂਰ ਦੇਖਣ ਜੋ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਅੱਜ ਕੱਲ੍ਹ ਗਾਣਿਆਂ ਤੇ ਰੀਲਾਂ ਬਣਾ ਕੇ ਫੇਮਸ ਹੋਣਾ ਚਾਹੁੰਦੀਆਂ ਨੇ, ਇੰਸਟਾਗ੍ਰਾਮ ਤੇ ਪਾਉਂਦੀਆਂ ਨੇ। ਸੋ ਇਹ ਬੱਚੀ ਦੇਖ ਸਕਦੇ ਹੋ ਕਿੰਨੀ ਮਿਹਨਤ ਕਰਦੀ ਹੈ ਔਰ ਛੋਟੀ ਜਿਹੀ ਇੱਕ ਸਾਈਕਲ ਤੇ ਆਪਣੇ ਪਿਤਾ ਦੇ ਨਾਲ ਢਾਈ ਸੌ ਕਿਲੋਮੀਟਰ ਤੋਂ ਦੂਰ ਤੋਂ ਆਈ ਹੈ। ਸੋ ਸਾਈਕਲ ਵੀ ਦੇਖ ਸਕਦੇ ਹੋ, ਛੋਟਾ ਜਿਹਾ ਸਾਈਕਲ। ਕੋਈ ਪਰੇਸ਼ਾਨੀ ਤਾਂ ਨਹੀਂ ਹੋਈ?
नो, मुझे कोई परेशानी नहीं है।
ਅ, ਰਸਤੇ ਦੇ ਵਿੱਚ ਜਦੋਂ ਤੁਸੀਂ ਤੁਰੇ ਸੀ, ਕਿਸੇ ਨੇ ਕਿਹਾ ਨਹੀਂ ਕਿ ਤੁਸੀਂ ਤੁਹਾਡੀ ਉਮਰ ਬਹੁਤ ਛੋਟੀ ਹੈ, ਲੰਬਾ ਸਫ਼ਰ ਹੈ, ਤੁਹਾਨੂੰ ਤਕਲੀਫ ਹੋ ਸਕਦੀ, ਮੁਸ਼ਕਲ ਆ ਸਕਦੀ ਹੈ?
कहा है, पर मेरा मन यही करता मैं रोज साइकिल से जाऊं घूमने।
ਰਸਤੇ 'ਚ ਡਰ ਤਾਂ ਨਹੀਂ ਲੱਗਿਆ ਕਿਤੇ?
नो।
ਹਾਂ,
ਆਪਣੇ ਸਾਈਕਲ ਬਾਰੇ ਦੱਸ ਦੇ, ਸਾਈਕਲ ਦਾ ਕੀ ਹੋ ਗਿਆ, ਦੱਸ ਦੇ।
ਦੱਸ ਦਿਓ, ਕੋਈ ਰਸਤੇ 'ਚ ਕੋਈ ਪਰੇਸ਼ਾਨੀ ਆਈ ਹੋਵੇ?
मेरे साइकिल की पहिया निकल गया तो मेरे डैडी ने यो वाला पहिया इधर ला दिया, यो वाला पहिया इधर ला दिया।
ਉਧਰ ਲਾ ਦਿਆ, ਟੁੱਟ ਗਿਆ ਸੀ, ਟੁੱਟ ਗਿਆ ਸੀ।
ਅੱਛਾ, ਤੇ ਫਿਰ ਮਨ 'ਚ ਡਰ ਨਹੀਂ ਆ ਕਿ ਮੈਂ ਵਾਪਸ ਚਲੇ ਜਾਵਾਂ, ਮੈਂ ਇੰਨੀ ਦੂਰ ਨਹੀਂ ਚਲਾ ਸਕਦੀ?
नहीं, मेरे मन में आता है मैं रोज गोल्डन टेम्पल जाऊंगी।
ਕਿਆ ਬਾਤ!
ਰੋਜ਼।
ਸੋ ਉਹਨਾਂ ਦੇ ਪਿਤਾ ਵੀ ਆਏ ਨੇ ਨਾਲ, ਜਿਨ੍ਹਾਂ ਨੇ ਕਿ ਹਿੰਮਤ ਭਰੀ ਹੈ, ਕਿਉਂਕਿ ਜਦੋਂ ਮਾਪੇ ਹੀ ਬੱਚਿਆਂ ਦੇ ਵਿੱਚ ਹਿੰਮਤ ਭਰਨਗੇ ਤਾਂ ਬੱਚੇ ਅ, ਕੁਦਰਤੀ ਤੌਰ ਤੇ ਆਪੇ ਸਟਰੋਂਗ ਹੋਣਗੇ ਔਰ ਚੰਗਾ ਜਿਹੜਾ ਕਿ ਜ਼ਿੰਦਗੀ 'ਚ ਏਮ ਰੱਖਣਗੇ, ਸਫਲ ਹੋਣਗੇ। ਅ, ਕੀ ਨਾਮ ਵੀਰ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਤੇ ਮੇਰਾ ਪਿੰਡ ਹੰਸਾਲਾ ਜੀ, ਲਾਲੜੂ ਸਾਨੂੰ ਸ਼ਹਿਰ ਲੱਗਦਾ ਜੀ।
ਜੀ।
ਤੇ ਅਸੀਂ ਇੱਥੇ ਪਹੁੰਚੇ ਹਾਂ ਜੀ, ਆਪਣੇ ਪਿੰਡ ਤੋਂ ਚੱਲ ਗਏ ਜੀ। ਢਾਈ ਸੌ ਕਿਲੋਮੀਟਰ ਦਾ ਸਫ਼ਰ ਸਾਡਾ ਅੱਜ ਕੰਪਲੀਟ ਹੋਇਆ ਜੀ।
ਬਿਲਕੁਲ ਜੀ, ਸਾਈਕਲ ਤੇ ਜਿਹੜੀ ਆਹ ਤੁਸੀਂ ਨੇਮ ਪਲੇਟ ਲਾਈ ਹੈ, ਇਹ ਪੁਆਧ ਵਾਲੇ ਦਾ ਕੀ ਮਤਲਬ ਹੋਇਆ?
ਹਾਂਜੀ ਹਾਂਜੀ ਹਾਂਜੀ, ਸਾਡਾ ਏਰੀਆ ਜਿਹੜਾ ਪੈਂਦਾ ਜੀ ਪੁਆਧ ਦੇ ਏਰੀਆ ਦੇ ਵਿੱਚ ਪੈਂਦਾ ਜੀ, ਤੇ ਸਾਨੂੰ ਆਪਣੇ ਏਰੀਆ ਦੇ ਪੁਆਧ ਵਾਲਿਆਂ ਦੇ ਜੀ ਬਹੁਤ ਮਾਣ ਹੈ ਜੀ। ਸਾਨੂੰ ਸਾਰਿਆਂ ਦਾ ਪ- ਪਿਆਰ ਮਿ- ਮਿਲ ਰਿਹਾ ਜੀ ਇੰਨਾ ਜੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਸਬੱਬ ਕਿਵੇਂ ਬਣਿਆ ਕਿ ਕੋਈ ਛੋਟੀ ਜਿਹੀ ਬੱਚੀ ਹੈ, ਅੱਜ ਕੱਲ੍ਹ ਚਲੋ ਅ, ਮਨ ਦੇ ਵਿੱਚ ਵਿਚਾਰ ਬਣਦਾ ਮੈਂ ਕੁਝ ਅਲੱਗ ਕਰਨ ਦਾ, ਤੁਸੀਂ ਵਿਚਾਰ ਬਣਾਇਆ, ਪਰ ਬੱਚੇ ਨਾਲ ਕਿਵੇਂ ਸਬੱਬ ਬਣ ਗਿਆ?
ਹਾਂਜੀ, ਵੈਸੇ ਮੇਰਾ ਪਲਾਨ ਤਾਂ ਇਕੱਲੇ ਦਾ ਆਉਣ ਦਾ ਸੀ ਪਹਿਲਾਂ ਜੀ। ਮੈਂ ਸੋਚਿਆ ਵੀ ਮੈਂ ਇਕੱਲੇ ਜਾ ਕੇ ਆਉਂਗਾ ਦਰਬਾਰ ਸਾਹਿਬ ਜੀ, ਤੇ ਫਿਰ ਬੱਚਾ ਕਹਿਣ ਲੱਗਿਆ ਜੀ ਵੀ ਇਹਦੀ ਛੁੱਟੀਆਂ ਹੋ ਗਈ ਸੀ ਵੀ ਡੈਡੀ ਮੈਂ ਘਰ ਕੀ ਕਰੂੰਗਾ ਜੀ, ਵੀ ਮੈਂ ਵੀ ਤੁਹਾਡੇ ਨਾਲ ਹੀ ਚੱਲੂੰਗੀ। ਮੈਂ ਕਿਹਾ ਬੇਟਾ ਤੂੰ ਛੋਟਾ ਹਾਲੀ ਮੈਂ ਰਹਿਣ ਦੇ। ਇਹ ਕਹਿੰਦਾ ਨਹੀਂ ਡੈਡੀ, ਅਸੀਂ ਆਰਾਮ ਨਾਲ ਚੱਲਾਂਗੇ। ਫਿਰ ਮੈਂ ਇਹਨੂੰ ਪੰਦਰਾਂ ਵੀਹ ਦਿਨ ਟ੍ਰੇਨਿੰਗ ਕਰਾਈ ਜੀ, ਪ- ਮਤਲਬ ਪਿੰਡ ਪੰਜ ਛੇ ਕਿਲੋਮੀਟਰ ਇਹਨੂੰ ਡੇਲੀ ਸਾਈਕਲ ਚਲਾਉਂਦੀ ਸੀ ਜੀ ਇਹ। ਘਰ ਮੈਂ ਸੋਚਿਆ ਵੀ ਚਲੋ ਵੀ ਖਿੱਚ ਲੈਗੀ ਫਿਰ ਜੀ। ਫਿਰ ਇਹ ਇਹ ਕਹਿਣ ਲੱਗੀ ਡੈਡੀ ਚਲੋ ਵੀ ਅਸੀਂ ਤਿਆਰ ਹਾਂ ਹੁਣ। ਫਿਰ ਆਪਾਂ ਨੇ ਅੱਠ ਦਿਨ ਪਹਿਲਾਂ ਜੀ ਸਫ਼ਰ ਸ਼ੁਰੂ ਕੀਤਾ ਸੀ ਤੇ ਅਸੀਂ ਅੱਜ ਪਹੁੰਚੇ ਹਾਂ ਇੱਥੇ ਜੀ।
ਅੱਜ ਕੱਲ੍ਹ ਜਦੋਂ ਕਿਸੇ ਬੱਚੇ ਨਾਲ, ਛੋਟੇ ਜਿਹੇ ਨਾਲ ਜਾਣਾ ਹੋਵੇ ਤਾਂ ਬੜਾ ਧਿਆਨ ਰੱਖਣਾ ਪੈਂਦਾ ਹੈ, ਪਰ ਤੁਸੀਂ ਸਾਈਕਲ ਤੇ ਜੀਟੀ ਰੋਡ ਤੇ ਉਸ ਹਾਈਵੇ ਤੋਂ ਆਏ ਹੋ ਜੋ ਨੈਸ਼ਨਲ ਹਾਈਵੇ ਹੈ, ਔਰ ਕਿਸੇ ਨੇ ਕਿਹਾ ਨਹੀਂ ਕਿ ਤੁਸੀਂ ਛੋਟੇ ਜਿਹੇ ਬੱਚੇ ਨੂੰ ਲੈ ਕੇ ਚੱਲੇ ਹੋ, ਤੁਹਾਨੂੰ ਮੁਸ਼ਕਲ ਹੋ ਸਕਦੀ ਹੈ, ਰਸਤੇ ਤੰਗ ਪਰੇਸ਼ਾਨ ਹੋ ਸਕਦੇ ਹੋ?
ਨਹੀਂ, ਸਾਨੂੰ ਕਿਸੇ ਨੇ ਨਹੀਂ ਕਿਹਾ ਜੀ, ਅ, ਸਗੋਂ ਸਾਨੂੰ ਪੂਰਾ ਮਤਲਬ ਪਿਆਰ ਮਿਲਿਆ ਜੀ। ਜਦ ਅਸੀਂ ਬਨੂੜ ਤੋਂ ਨਿਕਲੇ ਜੀ, ਉੱਥੇ ਆਪਣਾ ਇਹ ਲਾਲੂ ਮੰਡੀ ਸ਼ਹਿਰ ਤੋਂ ਜੀ ਨਿਕਲੇ ਆ, ਰੋਡ ਤੇ ਆਏ ਆ ਜੀ, ਤੇ ਸਾਨੂੰ ਸਾਰਿਆਂ ਨੇ ਪਿਆਰ ਦਿਆ ਜੀ ਤੇ ਅਸੀਂ ਸੇਫਟੀ ਨਾਲ ਹੀ ਆਏ ਆ ਜੀ, ਸਾਨੂੰ ਕੋਈ ਦਿੱਕਤ ਨਹੀਂ ਆਈ ਹੈ। ਬਸ ਹੁਣ ਪੰਜ ਕਿਲੋਮੀਟਰ ਆ ਕੇ ਬੱਚੇ ਦੇ ਟਾਇਰ ਖੁੱਲ ਗਏ ਸੀ ਇਹਦੇ ਜੀ, ਇਹਦਾ ਵੀ ਜੀ ਮਤਲਬ ਬ- ਬਚ ਗਈ, ਚਲੋ ਮੈंने ਬ੍ਰੇਕ ਲਗਾ ਲਿਆ ਜੀ। ਫਿਰ ਇਹਦੇ ਮੈਂ ਟਾਇਰ ਚੇਂਜ ਕੀਤੇ ਸੀ ਜੀ, ਇੱਧਰ ਉੱਧਰ ਬਦਲਤੇ। ਫਿਰ ਵੀ ਅਸੀਂ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਪਹੁੰਚੇ ਹਾਂ ਜੀ ਤੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ।
ਵੈਸੇ ਕੀ ਕੰਮ ਕਾਰ ਕਰਦੇ ਤੁਸੀਂ?
ਹਾਂ, ਵੈਸੇ ਮੇਰਾ ਕੰਮ ਆਪਣਾ ਜੀ ਇੰਸ਼ੋਰੈਂਸ ਦਾ ਕੰਮ ਹੈ ਜੀ।
ਹਾਂ,
ਮੈਂ ਇੰਸ਼ੋਰੈਂਸ ਹੀ ਕਰਦਾ ਜੀ, ਟਰੱਕਾਂ, ਗੱਡੀਆਂ, ਕਾਰਾਂ ਦਾ ਮੇਰਾ ਆਪਣਾ ਇੰਸ਼ੋਰੈਂਸ, ਮੈਂ ਪਾਲਿਸੀਆਂ ਕੱਟਦਾ ਜੀ ਉਹਨਾਂ ਦੀ।
ਬਿਲਕੁਲ, ਆ ਕੰਮਕਾਰ ਵੀ ਕਰਦੇ ਹੋ, ਔਰ ਆਹ ਜਿਹੜਾ ਇਹ ਸੁਪਨਾ ਸਾਈਕਲ ਵਾਲਾ, ਇਹ ਸ਼ੌਂਕ ਕਿੱਥੋਂ ਜਾਗਿਆ ਕਿ ਮੈਂ ਸਾਈਕਲ ਤੇ ਇਸ ਤਰ੍ਹਾਂ ਦੀ ਯਾਤਰਾ ਕਰਾਂ?
ਹਾਂਜੀ, ਮੈਂ ਇੱਕ ਦੋ ਮੇਰੇ ਸਾਈਕਲਿਸਟ ਪਸੰਦ, ਮੈਂ ਉਹਨਾਂ ਨੂੰ ਦੇਖਦਾ ਜੀ, ਆਪਣਾ ਅੰਮ੍ਰਿਤਸਰ ਅੰਮ੍ਰਿਤਪਾਲ ਘੁੱਦਾ ਸਿੰਘ ਹੈ ਜੀ ਤੇ ਇੱਕ ਦੇਵ ਕਰਾਈ ਵਾਲਾ ਜੀ।
ਜੀ, ਕੀ ਬਾਤ ਹੈ।
ਅਸੀਂ ਉਹਨਾਂ ਦੀ ਵੀਡੀਓ ਦੇਖਦੇ ਹਾਂ ਤੇ ਮੇਰੀ ਧੀ ਰਾਣੀ ਵੀ ਦੇਖਦੀ ਹੈ ਜੀ।
ਅੱਛਾ ਅੱਛਾ,
ਇੱਕ ਦੇਵ ਕਰਾਈ ਵਾਲੇ ਦੀ ਕੁੜੀ ਹੈ ਛੋਟੀ ਜੀ, ਹੁਣ ਪਹਾੜਾਂ 'ਤੇ ਘੁੰਮਣ ਗਈ ਸੀ ਜੀ ਉਹ ਉਹ ਉਹਦੀ ਵੀਡੀਓ ਦੇਖ ਕੇ ਜੀ ਇੰਸਪਾਇਰ ਹੋਈ ਹੈ ਕਿ ਡੈਡੀ ਪਹਾੜਾਂ 'ਤੇ ਚੜ੍ਹ ਸਕਦੀ ਹੈ ਤੇ ਅਸੀਂ ਕਿਉਂ ਨਹੀਂ ਕਰ ਸਕਦੇ ਹਾਂ ਜੀ।
ਕੀ ਬਾਤ ਹੈ।
ਫਿਰ ਇਹ ਸਾਈਕਲ ਲੈ ਕੇ ਮੇਰੇ ਨਾਲ ਆਈ ਇੱਥੇ ਜੀ।
ਪਰ ਅਕਸਰ ਅੱਜ ਕੱਲ੍ਹ ਵੇਖਿਆ ਜਾਂਦਾ ਹੈ ਕਿ ਅ, ਜੰਮਦੇ ਜਵਾਕਾਂ ਨੂੰ ਵੀ ਮਾਵਾਂ ਜਿਹੜੀ ਕਿ ਮੋਬਾਈਲ ਵਿਖਾਉਂਦੀਆਂ ਨੇ, ਧਿਆਨੇ ਲੱਗ ਜਾਣ, ਰੋਣ ਨਾ, ਤੇ ਤੁਹਾਡਾ ਜ- ਬੱਚਾ ਜਿਹੜਾ ਹੈ ਉਹ ਨਹੀਂ ਕਹਿੰਦਾ ਕਿ ਮੈਂ ਵੀ ਪਾਪਾ ਘਰੇ ਮੋਬਾਈਲ ਤੇ ਹੀ ਗੇਮ ਖੇਡਣੀ ਹੈ, ਮੈਂ ਇਹ ਕੰਮ ਨਹੀਂ, ਕਿਉਂਕਿ ਇਹ ਜਿਹੜੇ ਅ, ਅੱਜ ਇਹ ਕੰਮ ਕੀਤਾ, ਸਾਈਕਲ ਚਲਾਇਆ, ਇੰਨੀ ਦੂਰ ਆਈ ਹੈ ਇਹ ਸਾਈਕਲ ਤੇ, ਇਹ ਬੜਾ ਵੱਡਾ ਇੱਕ ਏਮ ਹੈ, ਇੱਕ ਮਾਂ ਪਿਓ ਦੇ ਜਿਹੜਾ ਮ, ਜਿਹੜੀ ਕਿ ਸਿੱਖਿਆ ਹੁੰਦੀ ਹੈ ਉਹ ਲੈ ਕੇ ਆਈ ਹੈ। ਕਈ ਮਾਪੇ ਜਿਹੜੇ ਸਿੱਖਿਆ ਦਿੰਦੇ ਨੇ ਬੱਚਿਆਂ ਨੂੰ, ਉਹ ਇੰਸਟਾਗ੍ਰਾਮਾਂ ਇੰਸਟਾਗ੍ਰਾਮਾਂ ਤੇ ਰੀਲਾਂ ਹੀ ਬਣਾਈ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤੇ ਸਾਡਾ ਮੈਸੇਜ ਤਾਂ ਪਹਿਲਾਂ ਇਹ ਹੈ ਜੀ, ਜਿਹੜੀ ਮਾਵਾਂ ਹੈ ਜੀ ਤੇ ਉਹ ਸਭ ਬੱਚਿਆਂ ਦਾ ਧਿਆਨ ਰੱਖਣ ਜੀ। ਜਿਹੜੀ ਇਹਦੀ ਮੰਮੀ ਹੈ ਜੀ, ਉਹ ਇਹਦਾ ਬਹੁਤ ਧਿਆਨ ਰੱਖਦੀ ਹੈ ਜੀ। ਫੋਨ ਦੇ ਵਿੱਚ ਚਲੋ ਇਹਨੂੰ ਬਹੁਤ ਘੱਟ ਹੀ ਦਿੰਦੇ ਆ ਅਸੀਂ, ਔਰ ਸਾਡੇ ਫੋਨ ਦੇ ਵਿੱਚ ਕੋਈ ਗੇਮ ਨਹੀਂ ਹੈਗੀ।
ਅੱਛਾ ਜੀ,
ਜਿੱਦਾਂ ਸਾਡੇ ਘਰ ਦੇ ਵਿੱਚ ਫੋਨ ਹੈ ਜੀ, ਕਿਸੇ ਫੋਨ ਮੋਬਾਈਲ ਦੇ ਵਿੱਚ ਨਾ ਗੇਮ ਨਹੀਂ ਹੈਗੀ ਜੀ।
ਅਸੀਂ ਬੱਚੇ ਨੂੰ ਅਸੀਂ ਅੱਛੀ ਚੀਜ਼ਾਂ ਹੀ ਸਿਖਾਉਂਦੇ ਹਾਂ ਜੀ ਤੇ ਅਸੀਂ ਇਹਦਾ ਫਿਊਚਰ ਹੀ ਅੱਛੇ ਵੱਲ ਹੀ ਲੈ ਕੇ ਲੈ ਕੇ ਜਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ
ਤੁਸੀਂ ਸਾਨੂੰ ਦੇਖੋਗੇ ਅਸੀਂ ਕਿੱਥੇ ਪਹੁੰਚਦੇ ਹਾਂ ਸਾਈਕਲਾਂ ਦੇ ਆਪਣੇ ਆਪਣੇ ਜੀ।
ਕਿਆ ਅਗਲਾ ਸੁਪਨਾ ਕੀ ਹੈ ਵੀ ਦੱਸ ਦਿਓ, ਕਿਉਂਕਿ ਹੁਣ ਤਾਂ ਢਾਈ ਸੌ ਕਿਲੋਮੀਟਰ ਬੱਚੀ ਦੇ ਨਾਲ ਤੈਅ ਕੀਤਾ, ਅਗਲਾ ਸੁਪਨਾ ਕੀ ਹੈ, ਅੱਗੇ ਅੱਗੇ ਇਹਦੀ ਕੀ ਤਿਆਰੀ ਖਿੱਚੀ ਹੈ?
ਹਾਂਜੀ, ਢਾਈ ਸੌ ਜੀ। ਅਸੀਂ ਤਿਆਰੀ ਅੱਗੇ ਦੀ ਸੋਚ ਰਹੇ ਹਾਂ ਹਜ਼ੂਰ ਸਾਹਿਬ ਆਉਣ ਦੀ ਸਾਈਕਲਾਂ ਦੇ ਜੀ, ਪਰ ਇਹਦੇ ਨਾਲ ਸਾਡੇ ਨਾਲ ਇਹਦੀ ਮੰਮੀ ਆਏਗੀ ਜੀ ਸਾਈਕਲ ਤੇ।
ਕਿਆ ਬਾਤ, ਹੁਣ ਮੰਮੀ ਵੀ ਆਊਗੀ ਨਾਲ?
ਹਾਂਜੀ ਹਾਂਜੀ ਹਾਂਜੀ। ਵੈਸੇ ਉਹਨੇ ਹੁਣ ਆਉਣਾ ਸੀ, ਚਲੋ ਹੁਣ ਘਰ ਦੀ ਜ਼ਿੰਮੇਵਾਰੀ ਹੈ ਜੀ, ਪਿੱਛੇ ਉਹ ਵੀ ਦੇਖਣੀ ਪੈਂਦੀ ਹੈ ਜੀ। ਤੇ ਅਸੀਂ ਫਿਰ ਸਫ਼ਰ ਕਰਾਂਗੇ ਜੀ, ਹਾਲੇ ਕੁਝ ਮਹੀਨੇ ਰੁਕੇ ਜੀ।
ਬਿਲਕੁਲ।
ਹਾਂਜੀ,
ਸੋ ਕੀ ਪਲਾਨ ਹੈ? ਦੇਖੋ ਹੁਣ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਵਾਈਫ ਵੀ ਨਾਲ ਆਊਗੀ, ਇਹਦੀ ਮੰਮੀ ਵੀ ਨਾਲ ਆਊਗੀ, ਉਹ ਤੁਸੀਂ ਤਿੰਨੋਂ ਅਲੱਗ-ਅਲੱਗ ਸਾਈਕਲਾਂ ਤੇ ਫਿਰ ਕਿੱਥੋਂ ਦੀ ਯਾਤਰਾ ਪਹਿਲਾਂ ਸ਼ੁਰੂਆਤ ਕਿੱਥੋਂ ਕਰਨੀ ਹੈ?
ਅਲੱਗ ਅਲੱਗ ਸਾਈਕਲਾਂ ਦੇ। ਹਾਂਜੀ ਹਾਂਜੀ। ਬਸ ਸ਼ੁਰੂ ਸ਼ੁਰੂ ਅਸੀਂ ਲਾਲੂ ਮੰਡੀ ਤੋਂ ਹੀ ਕਰਨੀ ਹੈ ਜੀ, ਲਾਲੂ ਸ਼ਹਿਰ ਤੋਂ ਹੀ ਕਰਨੀ ਹੈ ਜੀ।
ਲਾਲੂ ਜੀ, ਬਿਲਕੁਲ
ਹਾਂਜੀ ਹਾਂਜੀ। ਤੇ ਅੱਜ ਸਾਡੇ ਨਾਲ ਉਹ ਤਾਂ ਚਲੋ ਆ ਨਹੀਂ ਸਕੀ, ਮੈਂ ਇਸ ਕਰਕੇ ਮੰਮੀ ਡੈਡੀ ਬੁਲਾਏ ਆ ਜੀ ਆਪਣੇ, ਅਸੀਂ ਪਿੱਛੇ ਖੜੇ ਆ ਜੀ, ਮੇਰੇ ਮਾਤਾ ਪਿਤਾ ਜੀ ਇਸ ਇਹ ਅੱਜ ਆਏ ਆ ਜੀ।
ਬਿਲਕੁਲ ਹਾਂ ਬਿਲਕੁਲ ਜੀ, ਇਹਨਾਂ ਦੇ ਮਾਤਾ ਪਿਤਾ ਔਰ ਬੱਚੀ ਦੇ ਦਾਦਾ ਦਾਦੀ ਵੀ ਆਏ ਨੇ ਨਾਲ, ਕਿਉਂਕਿ ਬੜੀ ਖੁਸ਼ੀ ਹੁੰਦੀ ਹੈ ਪਰਿਵਾਰ ਨੂੰ ਜਦੋਂ ਉਹਨਾਂ ਦੇ ਬੱਚੇ ਇੱਕ ਵਧੀਆ ਕਾਰਜ ਕਰਦੇ ਨੇ, ਵਧੀਆ ਰਸਤਾ ਚੁਣਦੇ ਨੇ।
ਤੇ
ਤੁਹਾਨੂੰ ਅੱਜ ਫਖਰ ਮਹਿਸੂਸ ਹੁੰਦਾ ਬੱਚਿਆਂ ਦੇ?
ਹਾਂਜੀ, ਸਾਨੂੰ ਆਪਣੀ ਪੋਤੀ 'ਤੇ ਬਹੁਤ ਮਾਣ ਹੈ ਜੀ। ਅਸੀਂ ਇਹ ਸੋਚਿਆ ਵੀ ਨਹੀਂ ਸੀ ਵੀ ਸਾਡੀ ਸੱਤ ਸਾਲਾਂ ਦੀ ਜੈਸਮੀਨ ਕੌਰ ਵੀ ਇੰਨਾ ਢਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਦਰਬਾਰ ਸਾਹਿਬ ਪਹੁੰਚ ਜਾਏਗੀ।
ਹੂੰ
ਸਾਨੂੰ ਇਸ 'ਤੇ ਬਹੁਤ ਮਾਣ ਹੈ ਜੀ, ਅਸੀਂ ਫੁੱਲੇ ਨਹੀਂ ਸਮਾ ਰਹੇ ਹੈਗੇ ਜੀ।
ਕਿਆ ਬਾਤ ਹੈ।
ਹਾਂਜੀ।
ਅਕਸਰ ਹੀ ਵੇਖਿਆ ਜਾਂਦਾ ਕਿ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਬੱਚੇ ਇਹਨਾਂ ਨੇ ਛੋਟੇ ਨੇ, ਉਹਨਾਂ ਨੂੰ ਸਮਝਾਉਣਾ ਬਹੁਤ ਔਖਾ ਹੋ ਜਾਂਦਾ, ਤੁਸੀਂ ਇਹ ਕਰੋ, ਉਹਨਾਂ ਨੇ ਆਪਣੀ ਮਰਜ਼ੀ, ਕਿਉਂਕਿ ਛੋਟੇ ਬੱਚੇ ਹੁੰਦੇ ਨੇ। ਪਰ ਤੁਹਾਡੀ ਬੜੀ ਬੱਚੀ ਹੈ, ਕਿੱਡੀ ਵਧੀਆ ਸੋਚ ਲੈ ਕੇ ਤੁਰੀ ਹੈ ਕਿ ਮੈਂ ਅੱਠ ਢਾਈ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਅੱਜ ਗੋਲਡਨ ਟੈਂਪਲ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੀ ਹੈ। ਸੋ ਕਿੱਥੋਂ ਇਹ ਵਿਚਾਰ ਪੈਦਾ ਹੋਏ ਬੱਚੀ ਦੇ?
ਬਸ ਇਹਨੂੰ ਮਤਲਬ ਸ਼ੁਰੂ ਤੋਂ ਹੀ ਇਹ ਆਪਣੇ ਪਾਪਾ ਦੇ ਨਾਲ YouTube ਦੇਖਦੀ ਹੈ, ਉੱਤੇ ਮਤਲਬ ਜਿਹੜੇ ਯੂਟਿਊਬਰ ਕਿਤੇ ਕਿਤੇ ਜਾਂਦੇ ਨੇ, ਕੋਈ ਸਾਈਕਲਾਂ 'ਤੇ, ਕੋਈ ਕਾਸੀ ਚੀਜ਼ 'ਤੇ ਜਾਂਦਾ ਹੈ, ਉਹ ਸਾਨੂੰ ਦੇਖ ਕੇ ਇਹਦੇ ਵੀ ਮਨ 'ਚ ਖਿਆਲ ਆਇਆ ਵੀ ਮੈਂ ਵੀ ਆਪਣੇ ਪਾਪਾ ਨਾਲ ਸਾਈਕਲ 'ਤੇ ਦਰਬਾਰ ਸਾਹਿਬ ਚੱਲਾਂ ਜੀ।
ਹੂੰ ਹੂੰ
ਮੈਂ ਉਹਨੂੰ ਦੇਖ ਕੇ ਫਿਰ ਇਹ ਵੀ ਆਪਣੇ ਪਾਪਾ ਨਾਲ ਤਿਆਰ ਹੋ ਗਈ ਦਰਬਾਰ ਸਾਹਿਬ ਜਾਣ ਵਾਸਤੇ ਜੀ।
ਹਾਂ, ਇਹਦੇ ਪਾਪਾ ਵੀ ਫਿਰ ਛੋਟੇ ਹੁੰਦੇ ਕੋਈ ਸਾਈਕਲ ਯਾਤਰਾ ਕੱਢਦੇ ਸੀ ਜਾਂ ਹੁਣੇ ਸ਼ੌਂਕ ਜਾ ਕੇ ਆ?
ਨਹੀਂ, ਹੁਣ ਇਹਨੂੰ ਇਹਨਾਂ ਤਿੰਨ ਚਾਰ ਸਾਲ ਤੋਂ ਹੀ ਸ਼ੌਂਕ ਜਾਗਿਆ ਜੀ ਇਸ ਚੀਜ਼ ਦਾ ਜੀ।
ਅੱਛਾ ਜੀ, ਤੁਸੀਂ ਝਿੜਕਿਆ ਨਹੀਂ ਕਿ ਯਾਰ ਕਿਹੜੇ ਕੰਮ ਪੈ ਗਏ ਆ, ਬੱਚੀ ਵਿਚਾਰੀ ਛੋਟੀ ਜੀ ਹੈ, ਸਾਈਕਲ ਤੇ ਜਾਊਗੀ, ਹਾਈਵੇ ਆ?
ਹਾਂਜੀ। ਨਹੀਂ, ਦੇਖੋ ਬੱਚੇ ਦਾ ਮਤਲਬ ਜਿਸ ਕੰਮ ਨੂੰ ਕਰਨ ਦਾ ਜੀ ਕਰੇ ਉਹਨੂੰ ਉਸ ਤੋਂ ਰੋਕਣਾ ਨਹੀਂ ਚਾਹੀਦਾ ਹੈਗਾ, ਕਿਉਂਕਿ ਜੇ ਆਪਾਂ ਰੋਕਾਂਗੇ ਤਾਂ ਬੱਚਾ ਫਿਰ ਹੋਰ ਕੋਈ ਹੋਰ ਗਲਤ ਕੰਮ 'ਚ ਕਿਸੇ 'ਚ ਪੈ ਜਾਏਗਾ।
ਹੂੰ
ਜਿਸ ਚੀਜ਼ 'ਚ ਬੱਚੇ ਦੀ ਇੱਛਾ ਨੂੰ ਕਰਨ ਦਿਓ ਕੰਮ, ਪਰ ਉਹ ਕੰਮ ਚੰਗਾ ਹੋਣਾ ਚਾਹੀਦਾ ਜੀ।
ਬਿਲਕੁਲ।
ਵੀ ਮੇਰਾ ਨਾਮ ਬਲਜੀਤ ਸਿੰਘ ਹੈ ਜੀ ਅਤੇ ਪਿੰਡ ਹੰਸਾਲਾ ਆਪਣਾ, ਜ਼ਿਲ੍ਹਾ ਮੋਹਾਲੀ ਹੈ ਜੀ ਮੇਰਾ ਜੀ।
ਤੁਹਾਡਾ ਨਾਮ ਦੱਸ ਦਿਓ। ਕਿਆ ਬਾਤ ਹੈ। ਸੋ ਬੱਚੀ ਦੀ ਦਾਦੀ ਵੀ ਇੱਥੇ ਮੌਜੂਦ ਹੈ। ਲੱਗਦਾ ਨਹੀਂ ਕਿ ਜਿਵੇਂ ਦਾ ਮਾਹੌਲ ਚੱਲ ਰਿਹਾ ਅੱਜ ਕੱਲ੍ਹ, ਵੈਸੇ ਵੀ ਬਾਹਰ ਨਿਕਲਣਾ ਬਹੁਤ ਮੁਸ਼ਕਲ।
ਉਹਨਾਂ ਨੇ ਬਹੁਤ ਰੋਕਿਆ ਜੀ, ਪਰ ਰੁਕੇ ਨਹੀਂ ਹੈ ਜੀ ਨੇ।
ਰੁਕੇ ਨਹੀਂ ਹੈ?
ਹਾਂਜੀ, ਫਿਰ ਮੇਰੇ ਨਾਲ ਜਾਣਾ, ਆਪਣੇ ਡੈਡੀ ਦਾ ਬਹੁਤ ਪਿਆਰ ਕਰਦੀ ਹੈ।
ਹਾਂਜੀ।
ਹਾਂਜੀ, ਪਹਿਲਾਂ ਵੀ ਜਾਂਦੀ ਹੈ ਜੀ ਮਨਾਲੀ, ਸ਼ਿਮਲੇ ਬਹੁਤ ਜਾਂਦੀ ਜੀ।
ਅੱਛਾ, ਮਨਾਲੀ ਵੀ ਸੀ?
ਯੂਟਿਊਬ 'ਤੇ ਬਹੁਤ ਗੱਡੀ 'ਚ ਜਾਂਦੇ ਆ, ਪਰ ਮੋਟਰਸਾਈਕਲ 'ਤੇ ਵੀ ਜਾਂਦੇ ਆ।
ਅੱਛਾ ਜੀ। ਹੂੰ
ਫਿਰ ਹੁਣ ਸਾਈਕਲ 'ਤੇ ਹੀ ਆ ਗਈ। ਬਹੁਤ ਰੋਕਿਆ ਨਹੀਂ, ਸਰਹੰਦ ਲੈਣ ਆਏ ਇਹਨਾਂ ਨੂੰ ਵੀ ਵੀ ਜਿਹੜਾ ਮੇਰਾ ਛੋਟਾ ਮੁੰਡਾ ਜੀ ਜਤਿੰਦਰ ਸਿੰਘ, ਵੀ ਚੱਲ ਘਰਾਂ ਚੱਲ ਮੁੜ ਜਾ।
ਹੂੰ ਹਾਂ ਹੂੰ ਅੱਛਾ, ਜਦੋਂ ਘਰੋਂ ਲਾਲੜੂ ਤੋਂ ਤੁਰ ਪਏ ਸੀ ਤਾਂ ਸਰਹੰਦ ਤੁਸੀਂ ਵਾਪਸ ਲੈਣ ਵਾਸਤੇ ਆ ਗਏ?
ਲੈਣ ਆਏ ਜੀ ਇਹਨੂੰ ਗੱਡੀ 'ਚ, ਗੱਡੀ 'ਚ ਵੀ ਸਾਈਕਲ ਦੀ ਗੱਡੀ 'ਚ ਰੱਖ ਲੈਂਗੇ ਵੀ ਫਿਰ ਮੁੜ ਜਾਓ ਪਿੱਛਾ।
ਫਿਰ ਹਾਂ ਹਾਂ, ਕੀ ਕਹਿੰਦੇ ਫਿਰ ਇਹ?
ਪਰ ਨਾ ਜੀ, ਆਈ ਨਹੀਂ ਹੈ ਕਿ ਡੈਡੀ ਨਾਲ ਜਾਣਾ ਜੀ।
ਅੱਛਾ।
ਹਾਂਜੀ, ਮੁੜੇ ਨਹੀਂ ਜੀ ਵਾਪਸ ਨੇ। ਕਹਿੰਦੀ ਮੈਂ ਨਹੀਂ ਮੁੜਦੀ। ਮੈਂ ਕਿਹਾ ਡੈਡੀ ਵਗ ਜਾ ਇਕੱਲਾ।
ਹੂੰ
ਮੇਰਾ ਬਹੁਤ ਦਿਲ ਕਰਿਆ, ਮੇਰੇ ਰੋਣੀ ਹੈਗੀ ਜੀ, ਪੁੱਛਣ ਦੀ ਜੀਣ ਲੱਗਦਾ ਘਰ।
ਅੱਜ ਫਿਰ ਫਕਰ ਮਹਿਸੂਸ ਹੁੰਦਾ?
ਹਾਂਜੀ, ਬਹੁਤ ਮਾਣ ਹੈ ਜੀ ਮੈਨੂੰ ਆਪਣੀ ਪੋਤੀ ਤੇ।
ਇਹ ਖੁਸ਼ੀ ਦੇ ਹੰਝੂ ਨੇ, ਅੱਜ ਮਾਣ ਮਹਿਸੂਸ ਹੁੰਦਾ ਧੀਆਂ ਦੇ।
ਹਾਂਜੀ, ਖੁਸ਼ੀ ਵੀ ਹੈ ਜੀ। ਹਾਂਜੀ ਹਾਂਜੀ, ਮੇਰੀ ਪੋਤੀ ਨਹੀਂ, ਮੇਰੇ ਪੋਤਾ ਜੀ ਉਹ।
ਹਾਂਜੀ ਹਾਂਜੀ, ਧੀਆਂ ਸਿਰ ਦਾ ਤਾਜ।
ਹੂੰ
ਇੱਕ ਪੋਤੀ ਮੇਰਾ ਹੋਰ ਹੈ ਦੋ ਸਾਲ ਦੀ ਜੀ, ਉਹ ਛੋਟੇ ਦੂਏ ਮੁੰਡੇ ਦੀ।
ਹੂੰ
ਪਰ ਮੈਨੂੰ ਬਹੁਤ ਮਾਣ ਹੈ ਆਪਣੀ ਪੋਤੀ ਤੇ।
ਇਸ ਤਰ੍ਹਾਂ ਦੇ ਧੀਆਂ ਘਰ ਘਰ ਹੋਣੀ ਚਾਹੀਦੀਆਂ ਜਿਹੜਾ ਮਾਂ ਪਿਓ ਦਾ ਹੈ।
ਹਾਂਜੀ,
ਹਾਂਜੀ।
ਕੋਈ ਗੱਲ ਨਹੀਂ, ਇਹ ਗੁਰੂ ਰਾਮਦਾਸ ਦੀ ਦਰ ਤੇ ਆਏ ਹੋ,
ਥੱਕ ਗਏ ਜੀ, ਕਿਤਨੀ ਥੱਕ ਗਈ, ਕਾਲੇ ਰੰਗ ਹੋ ਗਿਆ ਮੇਰੇ।
ਪਰ ਨਹੀਂ ਜਿਸ ਦਰ ਤੇ ਆਏ ਹੋ ਥੱਕਣ ਨਹੀਂ ਦਿੰਦੇ। ਉਹਨਾਂ ਦਾ ਸ- ਅ, ਇਹਦੇ ਸਿਰ ਤੇ ਹੱਥ ਹੈ, ਉਹ ਆਪ ਹੀ ਲੈ ਕੇ ਆਏ ਨੇ। ਗੁਰੂ ਮਹਾਰਾਜ ਤੇ ਕਹਿੰਦੇ ਇੱਕ ਵਾਰ ਤੁਰ ਤੇ ਸਹੀ, ਮੈਂ ਆਪੇ ਲੈਣ ਆ ਜਾਊਂ।
ਇੱਕ ਡਰ ਤਾਂ ਜੀ ਸਾਨੂੰ ਵੀ ਛੋਟੇ ਬੱਚੇ ਨਾਲ ਲੈ ਕੇ ਚਲੇ, ਮਾਹੌਲ ਕਿਹੋ ਜਿਹਾ ਬਾਹਰ।
ਬਿਲਕੁਲ ਬਿਲਕੁਲ,
ਹਾਂਜੀ, ਉਸ ਬਾਅਦ ਬਹੁਤ ਡਰ ਜੀ ਆਪਾਂ।
ਪਰ ਅੱਜ ਮਾਣ ਮਹਿਸੂਸ ਹੁੰਦਾ।
ਹਾਂਜੀ,
ਹਾਂਜੀ, ਪੂਰਾ ਮਾਣ ਹੈ ਜੀ।
ਹੁਣ ਜਿਹੜੇ ਇਹਦੇ ਸੁਪਨੇ ਨੇ ਉਹ ਤੁਸੀਂ ਫਿਰ ਪੂਰੇ ਕਰੋਗੇ?
ਹਰਿਮੰਦਰ ਸਾਹਿਬ ਪਹੁੰਚ ਗਏ ਜੀ, ਮਹਾਰਾਜ ਕੀ ਕਿਰਪਾ ਤੇ ਇਹਨਾਂ ਦੀ।
ਹਾਂਜੀ ਹਾਂਜੀ,
ਬਿਲਕੁਲ ਜੀ।
ਇਸ ਧਰਤੀ ਤੇ ਖੜੇ ਜੀ ਆਪਾਂ, ਆਪਣੇ ਪੋਤੀ ਤੇ ਬਹੁਤ ਮਾਣ ਮਹਿਸੂਸ ਕਰਦੇ ਜੀ।
ਜੀ
ਮਹਾਰਾਜ ਅੱਜ ਸੁਣੀ ਮੇਰੇ ਬੱਚੇ ਕੀ ਜੀ, ਇਹ ਦੋਨੋਂ ਧੀ ਬਾਪ ਧੀ ਤੇ ਜੀ, ਇਹ ਮੇਰੇ ਤੇ ਪੋਤੀ ਨਹੀਂ ਪੋਤਾ ਜੀ।
ਪੁੱਤ ਹੈ।
ਹਾਂਜੀ,
ਅੱਜ ਮਾਣ ਮਹਿਸੂਸ ਹੁੰਦਾ। ਜਿਹੜੇ ਕਹਿੰਦੇ ਨੇ ਕਿ ਅ, ਪੁੱਤ ਪੁੱਤ ਹੋਣੇ ਜ਼ਰੂਰੀ ਨੇ, ਪਰ ਜਿਹੜੇ ਧੀਆਂ ਨੇ ਪੁੱਤਾਂ ਤੋਂ ਵੱਧ ਨੇ।
ਧੀਆਂ ਸਿਰ
ये सात साल की होगी जी, अभी कोई बच्चा नहीं हो रहा नहीं।
ਅੱਛਾ,
हाँ जी, ये भी यही हुई बस जो भी है मेरा पोता भी तो इसी टाइम यही पोता है मेरा।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਇਸ ਦਰ ਤੇ ਆਏ ਹੋ?
बहुत शुक्राना करो जी, बहुत ज़्यादा शुक्राना, बहुत बहुत शुक्राना हरमंदिर साहब।
ਬਹੁਤ ਸ਼ੁਕਰਾਨਾ ਜੀ। ਹਾਂਜੀ
ਕੀ ਕਹਿਣਾ ਚਾਹੋਗੇ, ਸ਼ੁਕਰਾਨਾ ਕਰਦੇ ਹੋ ਗੁਰੂ ਮਹਾਰਾਜ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਸ਼ੁਕਰਾਨਾ ਜੀ ਆਪਾਂ ਗੁਰੂ ਬਾਬਾ ਰਾਮਦਾਸ ਜੀ ਉਹਨਾਂ ਦਾ, ਜਿੱਦਾਂ ਦੇ ਦਰ ਤੇ ਸਾਡੀ ਬੇਟੀ ਅੱਜ ਪਹੁੰਚੀ ਹੈ ਜੀ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਅ, ਕਿੰਨਾ ਕੁ ਸ਼ੁਕਰਾਨਾ ਹੈ, ਕਿਉਂਕਿ ਇੱਕ ਤੁਸੀਂ ਏਮ ਲੈ ਕੇ ਤੁਰੇ ਸੀ, ਜਿਵੇਂ ਤੁਹਾਡੇ ਮਾਤਾ ਜੀ ਕਹਿ ਰਹੇ ਨੇ ਕਿ ਜਦੋਂ ਤੁਸੀਂ ਘਰ ਤੁਰੇ ਸੀ ਲਾਲੜੂ ਤੋਂ, ਤੁਹਾਨੂੰ ਸਰਹੰਦ ਤੋਂ ਵਾਪਸ ਲੈਣ ਵਾਸਤੇ ਵੀ ਆਏ ਸੀ, ਪਰ ਜਿਸ ਦਰ ਤੇ ਆ ਰਹੇ ਹੋ ਉਹਨਾਂ ਨੇ ਮਿਹਰ ਕੀਤੀ, ਅੱਜ ਤੁਸੀਂ ਇਸ ਦਰ ਤੇ ਪਹੁੰਚੇ।
ਹਾਂਜੀ ਹਾਂਜੀ, ਸਾਨੂੰ ਸਾਨੂੰ ਵਾਪਸੀ ਲੈਣ ਆਈ ਸੀ, ਮਿਹਰ ਕੀਤੀ ਰਸਤੇ ਅਸੀਂ ਪਹੁੰਚੇ ਹਾਂ। ਹਾਂਜੀ ਹਾਂਜੀ, ਤੇ ਅਸੀਂ ਸ਼ੁਕਰਗੁਜ਼ਾਰ ਹਾਂ ਜੀ ਵਾਹਿਗੁਰੂ ਕੇ, ਸਾਨੂੰ ਮਤਲਬ ਸਾਨੂੰ ਕੋਈ ਦਿੱਕਤ ਨਹੀਂ ਆਈ ਹੈ ਰਸਤੇ ਦੇ ਵਿੱਚ, ਕੋਈ ਪਰੇਸ਼ਾਨੀ ਨਹੀਂ ਆਈ ਜੀ। ਅਸੀਂ ਪਹੁੰਚੇ ਹਾਂ ਇੱਥੇ ਜੀ, ਗੁਰੂ ਕੀ ਨਗਰੀ ਜੀ, ਰਾਮਦਾਸ ਕੀ ਨਗਰੀ ਪਹੁੰਚੇ ਹਾਂ ਜੀ।
ਕਿੰਨਾ ਕੁ ਸ਼ੁਕਰਾਨਾ ਕਰਦੇ?
ਬਹੁਤ ਬਹੁਤ ਸ਼ੁਕਰ ਕਰਦੇ ਹਾਂ ਜੀ ਅਸੀਂ।
ਹੁਣ ਕਿੰਨੇ ਦਿਨ ਇੱਥੇ ਰਹਿਣਾ ਤੇ ਕਿ- ਕੀ ਇੱਥੇ ਜਾ ਕੇ ਇੱਥੇ ਸੇਵਾ ਵੀ ਕੀਤੀ ਜਾਏਗੀ ਨਾਲ?
ਹਾਂਜੀ ਹਾਂਜੀ, ਦੋ ਦਿਨ ਅਸੀਂ ਇੱਥੇ ਰੁਕਣਾ ਜੀ, ਦੋ ਦਿਨ ਅਸੀਂ ਇੱਥੇ ਰੁ- ਰੁਕਾਂਗੇ।
ਹਾਂਜੀ, ਇਸ ਤੋਂ ਅੱਗੇ ਕਿਤੇ ਜਾਣਾ ਹੋਰ?
ਸਾਨੂੰ ਵੀ ਨਾ ਇੱਥੇ ਬਸ ਇੱਥੇ ਹੀ ਵਾਪਸੀ।
ਵਾਪਸੀ ਆ?
ਹਾਂਜੀ, ਤੇ ਸਾਡੀ ਵਾਪਸੀ ਟ੍ਰੇਨ ਦੇ ਵਿੱਚ ਹੋਏਗੀ ਜੀ।
ਠੀਕ ਹੈ, ਬਿਲਕੁਲ, ਟ੍ਰੇਨ 'ਚ ਵਾਪਸੀ ਹੋਏਗੀ।
ਟ੍ਰੇਨ, ਹਾਂ, ਟ੍ਰੇਨ ਦੇ ਵਿੱਚ ਵਾਪਸੀ, ਫਿਰ ਬੱਚੇ ਦੇ ਸਕੂਲ ਖੁੱਲ੍ਹ ਗਏ ਦੇ ਜੀ।
ਹਾਂਜੀ, ਸੋ ਬੜਾ ਮਾਣ ਮਹਿਸੂਸ ਹੁੰਦਾ ਹੈ ਐਵੇਂ ਦੀਆਂ ਧੀਆਂ ਤੇ ਜੋ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਦੀਆਂ ਨੇ।
ਹਾਂਜੀ।
ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆਏ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪਣੇ ਸੇਵਕਾਂ ਤੇ ਅਪਾਰ ਕਿਰਪਾ ਕਰਦੇ ਨੇ, ਔਰ ਜਦੋਂ ਤੁਸੀਂ ਘਰ ਤੋਂ ਮਿੱਥ ਕੇ ਚੱਲਦੇ ਹੋ ਕਿ ਮੈਂ ਉਸ ਦਰ ਤੇ ਜਾਣਾ, ਤਾਂ ਬਾਬਾ ਜੀ ਆਪ ਹੀ ਕਿਰਪਾ ਕਰਦੇ ਨੇ, ਤੁਹਾਨੂੰ ਆਪ ਲੈਣ ਵਾਸਤੇ ਅੱਗੇ ਆਉਂਦੇ ਨੇ। ਸੋ ਛੋਟੀ ਜੀ ਬੱਚੀ ਹੈ, ਅੱਠ ਦਿਨ ਦਾ ਸਫ਼ਰ ਤੈਅ ਕੀਤਾ ਲਾਲੜੂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ, ਢਾਈ ਸੌ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਛੋਟੇ ਜਿਹੇ ਸਾਈਕਲ ਤੇ ਕੀਤਾ, ਔਰ ਬੜੇ ਮਾਣ ਵਾਲੀ ਗੱਲ ਹੈ। ਅੱਜ ਉਹਨਾਂ ਦੇ ਪਰਿਵਾਰ ਹੈ, ਦਾਦਾ ਦਾਦੀ ਨੇ, ਪਿਤਾ ਜੀ ਬਹੁਤ ਪ੍ਰਾਊਡ ਫੀਲ ਕਰ ਰਹੇ ਨੇ। ਸੋ ਅੱਗੇ ਸੁਪਨਾ ਇਸ ਧੀ ਦਾ ਕਿ ਮੈਂ ਪੂਰਾ ਵਰਲਡ ਸਾਈਕਲ ਤੇ ਘੁੰਮਣਾ ਚਾਹੁੰਦੀ ਹਾਂ। ਸੋ ਬੜੇ ਵੱਡੇ ਸੁਪਨੇ ਨੇ, ਔਰ ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਉਹ ਛੋਟੇ ਛੋਟੇ ਬੱਚੇ ਨੇ ਜੋ ਇੰਸਟਾਗ੍ਰਾਮਾਂ ਤੇ ਰੀਲਾਂ ਬਣਾਉਂਦੇ ਨੇ, ਜਿਹੜੀਆਂ ਲੜਕੀਆਂ ਇੰਸਟਾਗ੍ਰਾਮਾਂ ਤੇ ਨੱਚ ਟੱਪ ਕੇ ਰੀਲਾਂ ਬਣਾਉਂਦੀਆਂ ਨੇ ਜਾਂ ਜਿਨ੍ਹਾਂ ਦੀਆਂ ਮਾਵਾਂ ਆਪਣੇ ਬੱਚਿਆਂ ਨੂੰ ਗਾਣਿਆਂ ਤੇ ਨਚਾਉਂਦੀਆਂ ਨੇ, ਸੋ ਉਹਨਾਂ ਲਈ ਬੜਾ ਵੱਡਾ ਸਬਕ ਹੈ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਸ ਧੀ ਤੋਂ ਕੁਝ ਸਿੱਖੋ ਔਰ ਕੋਸ਼ਿਸ਼ ਕਰੋ ਕੁਝ ਨਾ ਕੁਝ ਆਪਣੀ ਜ਼ਿੰਦਗੀ 'ਚ ਐਸਾ ਕਰੋ ਕਿ ਤੁਹਾਡਾ ਪਰਿਵਾਰ ਤੁਹਾਡੇ ਤੇ ਮਾਣ ਮਹਿਸੂਸ ਕਰੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।